ਸਤਿ ਸ਼੍ਰੀ ਅਕਾਲ ਦੋਸਤੋ, ਲੈ ਕੇ ਹਾਜ਼ਰ ਹਾਂ ਬਹੁਤ ਹੀ ਇਮੋਸ਼ਨਲ ਸਟੋਰੀ। ਵਿਜੇ ਦੇ ਜਨਮ ਦਿਨ ਦੇ ਕੁਝ ਸਮੇਂ ਬਾਅਦ ਹੀ ਸੰਗੀਤਾ ਤੇ ਸੰਜੇ ਜੀ ਦੀ ਮੌਤ ਹਵਾਈ ਜਹਾਜ਼ ਕ੍ਰੈਸ਼ ਹੋਣ ਕਾਰਨ ਹੋ ਗਈ। ਉਸ ਸਮੇਂ ਦੋਨੇ ਦਿੱਲੀ ਤੋਂ ਆਗਰਾ ਜਾ ਰਹੇ ਸੀ। ਇਤਫਾਕ ਉਸ ਸਮੇਂ ਵਿਜੇ ਆਪਣੇ ਨਾਨਾ ਤੇ ਨਾਨੀ ਕੋਲ ਸੀ। ਆਪਣੇ ਸਾਹਮਣੇ ਆਪਣੇ ਜਵਾਨ ਬੇਟੀ ਤੇ ਜਵਾਈ ਦੀ ਮੌਤ ਤੋਂ ਬਾਅਦ ਉਹ ਟੁੱਟ ਚੁੱਕੇ ਸਨ, ਪਰ ਉਹਨਾਂ ਨੇ ਖੁਦ ਨੂੰ ਸੰਭਾਲਿਆ ਤੇ ਵਿਜੇ ਦੀ ਪਰਵਰਿਸ਼ ਕਰਨ ਲੱਗੇ। ਕੁਝ ਸਾਲਾਂ ਬਾਅਦ ਵਿਜੇ ਦੇ ਨਾਨਾ ਜੀ ਨੂੰ ਹਾਰਟ ਅਟੈਕ ਆ ਗਿਆ। ਉਹ ਇਹ ਦੁਨੀਆ ਛੱਡ ਕੇ ਚਲੇ ਗਏ। ਹੁਣ ਉਸ ਦੀ ਨਾਨੀ ਹੀ ਆਪਣੇ ਨਾਤੀ ਦੀ ਇਕੱਲੀ ਹੀ ਦੇਖਭਾਲ ਕਰਦੀ। ਉਸ ਨੂੰ ਪੜ੍ਹਾ ਲਿਖਾ ਕੇ ਇੱਕ ਕਾਬਲ ਇਨਸਾਨ ਬਣਾਇਆ। ਸਮਾਂ ਬੀਤਦਾ ਗਿਆ। ਸਮੇਂ ਦੇ ਨਾਲ ਨਾਲ ਵਿਜੇ ਨੂੰ ਵੀ ਆਪਣੀ ਇੱਕ ਮਲਟੀਨੈਸ਼ਨਲ ਕੰਪਨੀ 'ਚ ਜੋਬ ਮਿਲ ਗਈ। ਹੁਣ ਵਿਜੇ ਲਈ ਬਹੁਤ ਵਧੀਆ ਵਧੀਆ ਰਿਸ਼ਤੇ ਆਉਣ ਲੱਗੇ। ਉਦੋਂ ਉਸ ਦੀ ਨਾਨੀ ਨੇ ਉਸ ਦਾ ਵਿਆਹ ਬਹੁਤ ਹੀ ਖੂਬਸੂਰਤ ਅਤੇ ਪੜ੍ਹੀ ਲਿਖੀ ਕੁੜੀ ਨਾਲ ਕਰ ਦਿੱਤਾ। ਸ਼ਨੀ ਵਿਆਹ ਕਰਕੇ ਜਦੋਂ ਵੀ ਸਹੁਰੇ ਆਈ, ਉਹ ਵਿਜੇ ਨੂੰ ਪਸੰਦ ਨਹੀਂ ਕਰਦੀ ਸੀ, ਕਿਉਂਕਿ ਉਸ ਦੀ ਨਾਨੀ ਉਸ ਨੂੰ ਗੱਲ-ਗੱਲ ਤੇ ਟੋਕ ਦਿੰਦੀ ਸੀ, ਇਹ ਕੰਮ ਇੱਦਾਂ ਨਹੀਂ ਕਰਨਾ, ਇਹ ਕੰਮ ਉੱਦਾਂ ਨਹੀਂ ਕਰਨਾ। ਇਸ ਲਈ ਉਹ ਉਹਨਾਂ ਤੋਂ ਚਿੜਦੀ ਰਹਿੰਦੀ ਸੀ। ਸਣੀ ਆਪਣੀ ਨਾਨੀ ਸੱਸ ਨੂੰ ਬਿਰਧ ਆਸ਼ਰਮ ਭੇਜਣਾ ਚਾਹੁੰਦੀ ਸੀ। ਇਸ ਲਈ ਉਹ ਆਏ ਦਿਨ ਨਵੇਂ-ਨਵੇਂ ਪਲਾਨ ਬਣਾਇਆ ਕਰਦੀ। ਇੱਕ ਦਿਨ ਵਿਜੇ ਛੋਟੇ ਜਿਹੇ ਗੱਲ ਤੇ ਆਪਣੀ ਨਾਨੀ ਮਾਂ ਤੇ ਭੜਕ ਗਿਆ। ਨਾਨੀ ਜੀ, ਤੁਹਾਨੂੰ ਕਿੰਨੀ ਵਾਰ ਕਿਹਾ ਕਿ ਮੇਰੀ ਕਿਸੇ ਵੀ ਚੀਜ਼ ਨੂੰ ਹੱਥ ਨਾ ਲਾਇਆ ਕਰੋ। ਚਾਹ ਸਿੱਟ ਕੇ ਮੇਰੇ ਸਾਹਮਣੇ ਡਾਕੂਮੈਂਟ ਖਰਾਬ ਕਰ ਦਿੱਤੇ। ਵਿਜੇ ਆਪਣੇ 70 ਸਾਲਾਂ ਦੀ ਨਾਨੀ ਦਾ ਹੱਥ ਫੜ ਕੇ ਉਹਨਾਂ ਨੂੰ ਕਮਰੇ ਤੋਂ ਬਾਹਰ ਵੱਲ ਖਿੱਚਣ ਲੱਗਾ ਤੇ ਕਹਿਣ ਲੱਗਾ। ਉਦੋਂ ਹੀ ਉਸ ਦੀ ਪਤਨੀ ਬੋਲੀ ਕਿ ਮੈਂ ਤਾਂ ਤੁਹਾਨੂੰ ਕਿੰਨੀ ਵਾਰ ਕਹਿ ਚੁੱਕੀ ਆਂ, ਆਪਣੀ ਨਾਨੀ ਨੂੰ ਬਿਰਧ ਆਸ਼ਰਮ ਛੱਡ ਦੇਵੋ। ਪਰ ਤੁਸੀਂ ਹੋ ਕਿ ਮੇਰੀ ਗੱਲ ਸੁਣਦੇ ਹੀ ਨਹੀਂ। ਸ਼ਨੀ, ਤੂੰ ਜਾਣਦੀ ਆਂ ਕਿ ਕੁਝ ਹੀ ਦਿਨਾਂ ਵਿੱਚ ਤੂੰ ਮਾਂ ਬਣਨ ਵਾਲੀ ਆਂ, ਤੇਰੀ ਦੇਖਭਾਲ ਵਾਸਤੇ ਕੋਈ ਤਾਂ ਹੋਣਾ ਚਾਹੀਦਾ। ਸ਼ਨੀ ਨੂੰ ਮਨਾਉਂਦੇ ਹੋਏ ਵਿਜੇ ਕਹਿਣ ਲੱਗਿਆ। ਅੱਛਾ, ਇਹ ਸੰਭਾਲੇਗੀ ਮੇਰੇ ਬੱਚੇ ਨੂੰ? ਤੁਹਾਨੂੰ ਕਿੰਨੀ ਵਾਰ ਕਿਹਾ ਕੰਮ ਵਾਲੀ ਲਗਵਾ ਦਿਓ, ਪਰ ਨਹੀਂ, ਤੁਹਾਨੂੰ ਤਾਂ ਪੈਸਿਆਂ ਦੀ ਪਈ ਰਹਿੰਦੀ ਆ। ਮੈਨੂੰ ਪਤਾ ਮੈਂ ਸਾਰਾ ਦਿਨ ਉਹਨਾਂ ਨਾਲ ਕਿੱਦਾਂ ਕੱਟਦੀ ਆਂ। ਆਪਣੀਆਂ ਅੱਖਾਂ 'ਚੋਂ ਮਗਰਮੱਛ ਦੇ ਹੰਝੂ ਬਹਾਉਂਦੀ ਸ਼ਨੀ ਨੇ ਕਿਹਾ ਤਾਂ ਵਿਜੇ ਕਹਿਣ ਲੱਗਿਆ, ਮੈਂ ਸਮਝਦਾਂ, ਪਰ ਤੂੰ ਵੀ ਤਾਂ ਸੋਚ, ਨਾਨੀ ਘਰ ਦਾ ਕਿੰਨਾ ਕੰਮ ਕਰਦੀ ਆ। ਮੈਂ ਤਾਂ ਇੱਥੇ ਬੈਠੀ ਮੌਜ ਕਰ ਰਹੀ ਆਂ, ਮੈਂ ਥੋੜ੍ਹਾ ਨਾ ਕੁਝ ਕੰਮ ਕਰਦੀ ਆਂ। ਸ਼ਨੀ ਚੀਕਣ ਲੱਗੀ। ਉਦੋਂ ਵਿਜੇ ਉਸਦੇ ਮੋਢੇ ਤੇ ਹੱਥ ਰੱਖ ਕੇ ਉਸ ਨੂੰ ਸਮਝਾਉਣ ਲੱਗਾ, ਨਹੀਂ ਸ਼ਨੀ, ਮੇਰਾ ਮਤਲਬ ਇਹ ਨਹੀਂ। ਇਸ ਤੋਂ ਪਹਿਲਾਂ ਕਿ ਉਹ ਕੁਝ ਹੋਰ ਬੋਲਦਾ, ਉਦੋਂ ਹੀ ਸ਼ਨੀ ਨੇ ਉਸ ਦਾ ਹੱਥ ਪਿੱਛੇ ਹਟਾ ਦਿੱਤਾ ਤੇ ਕਹਿੰਦੀ, ਹਾਂ ਹਾਂ, ਬੱਸ ਕਰੋ, ਹੁਣ ਤੁਸੀਂ ਆਪਣੇ ਆਫਿਸ ਜਾਓ, ਉਂਝ ਵੀ ਘਰ ਵਿੱਚ ਖਾਣ ਵਾਲੇ ਜ਼ਿਆਦਾ ਹਨ ਤੇ ਕੰਮ ਕਰਨ ਵਾਲੇ ਘੱਟ। ਸ਼ਨੀ ਟੇਢੀ ਟੇਢੀ ਨਿਗਾਹ ਨਾਲ ਨਾਨੀ ਵੱਲ ਦੇਖਦੇ ਹੋਏ ਕਹਿੰਦੀ ਸੀ। ਠੀਕ ਆ, ਮੈਂ ਚੱਲਦਾਂ, ਆਪਣਾ ਧਿਆਨ ਰੱਖੀਂ। ਇੱਦਾਂ ਕਹਿੰਦੇ ਹੋਏ ਮੁਸਕਰਾਉਂਦੇ ਹੋਏ ਸ਼ਨੀ ਅਜੇ ਆਫਿਸ ਚਲਾ ਗਿਆ। ਉੱਧਰ ਉਸ ਦੀਆਂ ਨਾਨੀ ਦੀਆਂ ਅੱਖਾਂ 'ਚ ਹੰਝੂ ਵਹਿ ਰਹੇ ਸੀ, ਪਰ ਉਹ ਵਿਚਾਰੀ ਕਰਦੀ ਵੀ ਕੀ, ਉਹ ਤਾਂ ਦਮ ਘੁੱਟ-ਘੁੱਟ ਕੇ ਜਿਉਣ ਨੂੰ ਮਜਬੂਰ ਸੀ। ਉਹਨਾਂ ਨਾਲ ਹਰ ਦਿਨ ਇੱਦਾਂ ਦਾ ਵਿਵਹਾਰ ਹੁੰਦਾ ਸੀ ਤਾਂ ਵਿਜੇ ਦੇ ਘਰੋਂ ਜਾਣ ਤੋਂ ਬਾਅਦ ਸ਼ਨੀ ਉਹਨਾਂ ਨਾਲ ਇੰਨੀ ਬਦਤਮੀਜ਼ੀ ਕਰਦੀ ਸੀ, ਇੱਦਾਂ ਲੱਗਦਾ ਸੀ ਜਿੱਦਾਂ ਆਪਣੀ ਨਾਨੀ ਸੱਸ ਨਾਲ ਉਸ ਦੀ ਕਈ ਜਨਮਾਂ ਦੀ ਦੁਸ਼ਮਣੀ ਹੋਵੇ, ਜਿਸ ਦਾ ਉਹ ਬਦਲਾ ਲੈ ਰਹੀ ਹੈ। ਅਜੇ ਵਿਜੇ ਘਰੋਂ ਨਿਕਲ ਹੀ ਰਿਹਾ ਸੀ ਕਿ ਸ਼ਨੀ ਨੇ ਆਵਾਜ਼ ਦਿੱਤੀ, "ਓ ਬੁੱਢੀ, ਖਾਣਾ ਨਹੀਂ ਬਣਾਵੇਂਗੀ?" "ਹਾਂ ਬਹੂ।" ਡੰਡੇ ਦਾ ਸਹਾਰਾ ਬੜੀ ਮੁਸ਼ਕਲ ਨਾਲ ਆਪਣੇ ਕਮਰੇ 'ਚੋਂ ਨਿਕਲ ਕੇ ਆਈ। ਇਸ ਉਮਰ ਵਿੱਚ ਉਹਨਾਂ ਤੋਂ ਕੀ ਕੰਮ ਵੀ ਨਹੀਂ ਹੋ ਪਾ ਰਿਹਾ ਸੀ, ਪਰ ਫਿਰ ਵੀ ਉਹ ਇਹ ਕਰਦੀ ਸੀ ਕਿਉਂਕਿ ਉਹ ਚਾਹੁੰਦੀ ਸੀ ਕਿ ਉਹਨਾਂ ਦੀ ਨੂੰਹ ਖੁਸ਼ ਰਵੇ। ਪਰ ਉਹ ਕਿੱਥੇ ਖੁਸ਼ ਰਹਿਣ ਵਾਲੀ ਸੀ। "ਖਾਣਾ ਬਣਿਆ ਜਾਂ ਨਹੀਂ?" ਅਚਾਨਕ ਹੀ ਇਸ ਜ਼ੋਰਦਾਰ ਆਵਾਜ਼ ਨਾਲ ਉਸ ਦੀ ਨਾਨੀ ਕੰਬਦੇ ਹੋਏ ਉੱਠੀ। "ਹਾਂ ਬਹੂ, ਹੁਣੇ ਲਿਆਉਣੀ ਆਂ।" ਰਸੋਈ ਘਰ ਵਿੱਚ ਜਾਂਦੇ ਹੋਏ ਉਹਨਾਂ ਨੇ ਖਾਣਾ ਲਿਆ ਕੇ ਦਿੱਤਾ। ਸ਼ਨੀ ਨੇ ਖਾਣੇ ਦੀ ਪਲੇਟ 'ਤੇ ਨਿਗਾਹ ਪਾਈ ਤਾਂ ਜ਼ੋਰ ਨਾਲ ਬੋਲੀ, "ਕਿੱਦਾਂ ਦਾ ਖਾਣਾ? ਮੈਨੂੰ ਤਾਂ ਲੱਗਦਾ ਕਿ ਤੁਸੀਂ ਜਾਣ ਬੁੱਝ ਕੇ ਇੱਦਾਂ ਦਾ ਖਾਣਾ ਬਣਾਉਂਦੇ ਓ ਤਾਂ ਜੋ ਕੋਈ ਤੁਹਾਨੂੰ ਖਾਣਾ ਬਣਾਉਣ ਲਈ ਨਾ ਕਵੇ। ਪਰ ਬਹੂਏ, ਖਾਣਾ ਤੇਰੀ ਸਿਹਤ ਲਈ ਚੰਗਾ।" ਫਿਰ ਸ਼ਨੀ ਬੋਲੀ, "ਨਹੀਂ, ਮੇਰੇ ਤੋਂ ਨਹੀਂ ਖਾਧਾ ਜਾਵੇਗਾ, ਲੈ ਜਾਓ ਇਸ ਨੂੰ, ਹੁਣ ਮੈਨੂੰ ਭੁੱਖ ਨਹੀਂ। ਤੇ ਹਾਂ, ਇੱਕ ਗੱਲ ਕੰਨ ਖੋਲ੍ਹ ਕੇ ਸੁਣ ਲਵੋ, ਥੋੜ੍ਹੀ ਦੇਰ ਵਿੱਚ ਮੇਰੀਆਂ ਸਹੇਲੀਆਂ ਘਰ ਆ ਰਹੀਆਂ, ਉਹਨਾਂ ਦੇ ਸਾਹਮਣੇ ਕੋਈ ਨਵਾਂ ਨਾਟਕ ਨਾ ਕਰਨਾ। ਅੱਧੇ ਘੰਟੇ ਦੇ ਅੰਦਰ ਉਹਨਾਂ ਲਈ ਪਕੌੜੇ ਤਿਆਰ ਹੋ ਜਾਣੇ ਚਾਹੀਦੇ ਆ।" ਥੋੜ੍ਹੀ ਦੇਰ ਹੋਈ ਸੀ ਕਿ ਦਰਵਾਜ਼ੇ 'ਤੇ ਬੈਲ ਵੱਜੀ ਅਤੇ ਸ਼ਨੀ ਦੀਆਂ ਕਈ ਸਹੇਲੀਆਂ ਘਰ ਦੇ ਅੰਦਰ ਆ ਗਈਆਂ। "ਤੂੰ ਇੱਥੇ ਕੀ ਕਰ ਰਹੀ ਆਂ? ਦਿਖਾਈ ਨਹੀਂ ਦਿੰਦਾ ਕਿ ਮਹਿਮਾਨ ਆਏ ਹਨ, ਚਾਹ ਪਾਣੀ ਲੈ ਕੇ ਆਓ।" ਸ਼ਨੀ ਨੇ ਚਿੱਲਾਉਂਦੇ ਹੋਏ ਨਾਨੀ ਨੂੰ ਕਿਹਾ ਤਾਂ ਸ਼ਨੀ ਦੀ ਸਹੇਲੀ ਬੋਲੀ, "ਯਾਰ, ਅੱਜ ਕੱਲ੍ਹ ਇਹ ਨੌਕਰ ਲੋਕ ਵੀ ਨਾ, ਥੋੜ੍ਹਾ ਜਿਹਾ ਪਿਆਰ ਨਾਲ ਗੱਲ ਹੀ ਕਰ ਲਓ, ਸਿਰ 'ਤੇ ਚੜ੍ਹ ਜਾਂਦੇ ਆ।" ਥੋੜ੍ਹੀ ਦੇਰ ਵਿੱਚ ਹੀ ਨਾਨੀ ਜੀ ਪਾਣੀ ਲੈ ਕੇ ਆਈ ਤਾਂ ਅਚਾਨਕ ਉਹਨਾਂ ਦਾ ਪੈਰ ਕੁਰਸੀ ਨਾਲ ਟਕਰਾ ਗਿਆ ਤੇ ਉਹਨਾਂ ਦੇ ਹੱਥੋਂ ਪਾਣੀ ਦੀ ਟਰੇ ਛੁੱਟ ਗਈ। ਉਹਨਾਂ ਨੇ ਆਪਣੇ ਆਪ ਨੂੰ ਤਾਂ ਸੰਭਾਲ ਲਿਆ, ਪਰ ਸਾਰੇ ਗਲਾਸ ਟੁੱਟ ਗਏ। "ਇਹ ਕੀ ਕੀਤਾ? ਤੁਹਾਨੂੰ ਪਤਾ ਵੀ ਆ ਕਿੰਨੇ ਮਹਿੰਗੇ ਗਲਾਸ ਸੀ? ਹੁਣ ਖੜ੍ਹੀ-ਖੜ੍ਹੀ ਮੂੰਹ ਕੀ ਦੇਖ ਰਹੀ ਆਂ, ਇਹਨੂੰ ਸਾਫ਼ ਕਰ ਤੇ ਚਾਹ ਨਾਲ ਪਕੌੜੇ ਲੈ ਕੇ ਆਓ।" ਸ਼ਨੀ ਇੱਕ ਤੋਂ ਬਾਅਦ ਇੱਕ ਨਵੀਂ ਚੀਜ਼ ਦੀ ਫਰਮਾਇਸ਼ ਕਰਦੀ ਜਾ ਰਹੀ ਸੀ ਤੇ ਉਹਨਾਂ ਦੀ ਹਾਲਤ ਕੰਮ ਕਰਦੇ-ਕਰਦੇ ਬਹੁਤ ਖਰਾਬ ਹੋ ਰਹੀ ਸੀ। ਸ਼ਾਮ ਹੁੰਦੀ ਸ਼ਨੀ ਬੋਲੀ, "ਠੀਕ ਆ, ਹੁਣੇ ਵਿਜੇ ਦੇ ਆਉਣ ਦਾ ਸਮਾਂ ਹੋ ਗਿਆ, ਤੁਸੀਂ ਸਾਰੇ ਜਾਓ। ਠੀਕ ਆ ਯਾਰ, ਅਗਲੇ ਹਫ਼ਤੇ ਮਿਲਦੇ ਆਂ।" ਇੱਦਾਂ ਕਹਿ ਕੇ ਸਾਰੀਆਂ ਸਹੇਲੀਆਂ ਇੱਕ ਦੂਜੇ ਨੂੰ ਬਾਏ ਕਹਿ ਕੇ ਚਲੀਆਂ ਗਈਆਂ। ਉਦੋਂ ਹੀ ਸ਼ਨੀ ਦੇ ਸ਼ੈਤਾਨੇ ਦਿਮਾਗ ਵਿੱਚ ਕਈ ਨਵੀਂ ਚਾਲ ਜਾਨ ਲੈ ਰਹੀ ਸੀ ਉਸ ਦੀ। ਉਹ ਜਲਦੀ ਹੀ ਨਾਨੀ ਕੋਲ ਗਈ ਤੇ ਬੋਲੀ, "ਨਾਨੀ ਜੀ, ਮੇਰੀ ਕਾਰਨ ਤੁਹਾਨੂੰ ਕੁਝ ਜ਼ਿਆਦਾ ਹੀ ਕੰਮ ਕਰਨਾ ਪੈ ਗਿਆ। ਹੁਣ ਤੁਸੀਂ ਜਾਓ ਤੇ ਜਾ ਕੇ ਆਪਣੇ ਕਮਰੇ 'ਚ ਆਰਾਮ ਕਰ ਲਓ।" ਉਦੋਂ ਹੀ ਨਾਨੀ ਬੋਲੀ, "ਪਰ ਵਿਜੇ ਦੇ ਆਉਣ ਦਾ ਟਾਈਮ ਹੋ ਗਿਆ ਬੇਟਾ, ਉਹਦੇ ਲਈ ਵੀ ਤਾਂ ਖਾਣਾ ਬਣਾਉਣਾ ਨਾ।"
ਟੱਕ ਕਰਦੇ ਹੋਏ ਕਿਹਾ ਕਿ ਨਹੀਂ, ਤੁਹਾਨੂੰ ਵੀ ਆਰਾਮ ਦੀ ਜ਼ਰੂਰਤ ਆ। ਨਾਨੀ ਦਾ ਹੱਥ ਫੜ ਕੇ ਕਮਰੇ ਵਿੱਚ ਲੈ ਗਈ, ਪਰ ਉਹ ਆਰਾਮ ਨਹੀਂ ਕਰ ਪਾ ਰਹੀ ਸੀ। ਉਹਨਾਂ ਦੇ ਦਿਮਾਗ ਵਿੱਚ ਇੱਕੋ ਹੀ ਗੱਲ ਘੁੰਮ ਰਹੀ ਸੀ ਕਿ ਅਚਾਨਕ ਇਸ ਦਾ ਸੁਭਾਅ ਕਿੱਦਾਂ ਬਦਲ ਗਿਆ। ਪਰ ਥੋੜ੍ਹੀ ਜਿਹੀ ਦੇਰ ਵਿੱਚ ਰੋਣ ਦੀ ਆਵਾਜ਼ ਆਈ ਤੇ ਕਲਾਵਤੀ ਜੀ ਹੈਰਾਨ ਰਹਿ ਗਈ। ਜਦੋਂ ਬਾਹਰ ਨਿਕਲੀ ਤਾਂ ਦੇਖਿਆ ਗੁੱਸੇ ਨਾਲ ਅੱਗ ਬਬੂਲਾ ਹੋਇਆ ਉਹਨਾਂ ਵੱਲ ਹੀ ਵਧ ਰਿਹਾ ਸੀ। ਉਸ ਨੂੰ ਗੁੱਸੇ ਵਿੱਚ ਦੇਖਦੇ ਹੀ ਉਹ ਸਮਝ ਗਈ ਕਿ ਜ਼ਰੂਰ ਸ਼ਨੀ ਨੇ ਕੋਈ ਨਵੀਂ ਚਾਲ ਚੱਲੀ ਆ। ਅੱਜ ਤਾਂ ਇਹ ਗੁੱਸਾ ਮੇਰੇ ਤੇ ਹੀ ਉਤਰੇਗਾ। ਇਹ ਸੋਚ ਕੇ ਜਿੱਦਾਂ ਹੀ ਕਲਾਵਤੀ ਜੀ ਪਿੱਛੇ ਮੁੜਨ ਲੱਗੀ, ਉਦੋਂ ਹੀ ਵਿਜੇ ਨੇ ਕਿਹਾ, ਨਾਨੀ, ਇਹ ਤੁਸੀਂ ਕੀ ਕੀਤਾ? ਤੁਹਾਨੂੰ ਪਤਾ ਹੈ ਨਾ ਕਿ ਸ਼ਨੀ ਮਾਂ ਬਣਨ ਵਾਲੀ ਆ, ਫਿਰ ਵੀ ਤੁਸੀਂ ਉਸ ਤੋਂ ਕੰਮ ਕਰਵਾਇਆ। ਉਹਦਾ ਨਹੀਂ ਤਾਂ ਮੇਰੇ ਬੱਚੇ ਦੇ ਬਾਰੇ ਵਿੱਚ ਹੀ ਸੋਚਿਆ ਹੁੰਦਾ। ਪਰ ਬੇਟਾ, ਇਹ ਕਹਿੰਦੇ ਹੋਏ ਕਲਾਵਤੀ ਜੀ ਰੋਣ ਲੱਗੀ। ਇਹ ਦੇਖ ਕੇ ਵਿਜੇ ਬੋਲਿਆ, ਨਾਟਕ ਤਾਂ ਇੱਦਾਂ ਕਰ ਰਹੀ ਆ ਜਿੱਦਾਂ ਕੁਝ ਪਤਾ ਹੀ ਨਾ ਹੋਵੇ। ਇਸ ਸਮੇਂ ਵਿਜੇ ਸ਼ਨੀ ਦਾ ਹੱਥ ਦਿਖਾਉਂਦੇ ਹੋਏ ਬੋਲਿਆ, ਇਹ ਦੇਖੋ, ਸ਼ਨੀ ਦੇ ਹੱਥ ਵਿੱਚ ਕਿੰਨੀ ਸੱਟ ਲੱਗ ਗਈ। ਉਸ ਦੀ ਹਾਲਤ ਜਾਣਦੇ ਹੋ, ਸਾਰਾ ਕੰਮ ਇਸ ਤੋਂ ਕਰਵਾ ਰਹੇ ਹੋ। ਕਲਾਵਤੀ ਜੀ ਇਹ ਦੇਖ ਕੇ ਹੈਰਾਨ ਸੀ ਕਿ ਸ਼ਨੀ ਦੇ ਹੱਥ ਵਿੱਚ ਪੱਟੀ ਬੰਨ੍ਹੀ ਹੋਈ ਸੀ ਤੇ ਅੱਖਾਂ 'ਚ ਮੋਟੇ-ਮੋਟੇ ਹੰਝੂ ਵਹਿ ਰਹੇ ਸਨ। ਮਨ ਹੀ ਮਨ ਉਹ ਰੋ ਰਹੀ ਸੀ, ਜਦੋਂ ਤੱਕ ਇਸ ਬੁੱਢੀ ਨੂੰ ਬਿਰਧ ਆਸ਼ਰਮ ਨਾ ਭੇਜਾਂ, ਉਦੋਂ ਤੱਕ ਮੈਂ ਖੁਸ਼ ਨਹੀਂ ਰਹਿ ਸਕਦੀ। ਉਦੋਂ ਹੀ ਕਲਾਵਤੀ ਜੀ ਨੇ ਕਿਹਾ ਕਿ ਮਾਫ਼ ਕਰੀਂ ਪੁੱਤ, ਕਮਜ਼ੋਰੀ ਦੇ ਕਾਰਨ ਖੜ੍ਹਾ ਹੋਣਾ ਮੁਸ਼ਕਲ ਹੋ ਰਿਹਾ। ਇਸ ਲਈ ਹੁਣੇ ਆਰਾਮ ਕਰਨ ਲਈ ਗਈ ਸੀ। ਤੁਸੀਂ ਆਰਾਮ ਕਰਨ ਗਏ ਸੀ, ਜਾਨ ਤਾਂ ਨਹੀਂ ਨਿਕਲ ਗਈ ਸੀ ਨਾ? ਜੇਕਰ ਤੁਸੀਂ ਦੁਬਾਰਾ ਇੱਦਾਂ ਦੀ ਲਾਪਰਵਾਹੀ ਕੀਤੀ ਤਾਂ ਮੇਰੇ ਤੋਂ ਬੁਰਾ ਨਹੀਂ ਹੋਵੇਗਾ। ਇੱਦਾਂ ਬੋਲਦੇ ਹੋਏ ਵਿਜੇ ਆਪਣੇ ਕਮਰੇ 'ਚ ਚਲਾ ਗਿਆ। ਜਦੋਂ ਸ਼ਨੀ ਕਮਰੇ 'ਚ ਆਈ ਤਾਂ ਵਿਜੇ ਕਹਿਣ ਲੱਗਿਆ, ਤੂੰ ਤਾਂ ਸਮਝਦਾਰ ਆ ਨਾ ਸ਼ਨੀ, ਫਿਰ ਇੰਨੀ ਵੱਡੀ ਗਲਤੀ ਕਿੱਦਾਂ ਕਰ ਸਕਦੀ ਆ? ਜੇਕਰ ਨਾਨੀ ਮਾਂ ਨੇ ਤੈਨੂੰ ਕੰਮ ਕਰਨ ਨੂੰ ਕਿਹਾ ਸੀ ਤਾਂ ਤੈਨੂੰ ਨਹੀਂ ਪਤਾ ਕਿ ਤੈਨੂੰ ਨਹੀਂ ਕਰਨਾ ਚਾਹੀਦਾ ਸੀ। ਅੱਜ ਜੇਕਰ ਸਾਡੇ ਬੱਚੇ ਨੂੰ ਕੁਝ ਹੋ ਜਾਂਦਾ ਤਾਂ ਇੱਦਾਂ ਕੁਝ ਹੋ ਜਾਂਦਾ। ਨਾਨੀ ਮਾਂ ਬਜ਼ੁਰਗ ਆ, ਸਾਨੂੰ ਤਾਂ ਉਹਨਾਂ ਦੀ ਗੱਲ ਮੰਨਣੀ ਚਾਹੀਦੀ ਆ। ਉਦੋਂ ਹੀ ਵਿਜੇ ਉਸਦੇ ਪਿਆਰ ਕਰਦਾ ਹੋਇਆ ਬੋਲਿਆ, ਇਸ ਲਈ ਤਾਂ ਮੈਨੂੰ ਤੂੰ ਇੰਨੀ ਵਧੀਆ ਲੱਗਦੀ ਆ। ਹੁਣ ਜੇਕਰ ਨਾਨੀ ਮਾਂ ਦੁਬਾਰਾ ਤੈਨੂੰ ਕੰਮ ਕਰਨ ਨੂੰ ਕਵੇ ਤਾਂ ਤੈਨੂੰ ਕੰਮ ਕਰਨ ਦੀ ਕੋਈ ਲੋੜ ਨਹੀਂ, ਮੈਂ ਆ ਕੇ ਕਰ ਲਵਾਂਗਾ। ਪਰ ਤੈਨੂੰ ਭੁੱਖ ਲੱਗੀ ਹੋਵੇਗੀ ਨਾ, ਹੱਥ ਮੂੰਹ ਧੋ ਲਾ, ਮੈਂ ਖਾਣਾ ਲਗਾਉਂਦੀ ਆਂ। ਸ਼ਨੀ ਨੇ ਕਿਹਾ ਤਾਂ ਵਿਜੇ ਬੋਲਿਆ, ਅਰੇ ਨਹੀਂ, ਤੇਰੇ ਹੱਥ ਵਿੱਚ ਪੱਟੀ ਬੰਨ੍ਹੀ ਹੋਈ ਆ, ਨਾਨੀ ਮਾਂ ਨੂੰ ਕਹਿ ਦੇ, ਉਹ ਖਾਣਾ ਲਾ ਦੇਵੇਗੀ। ਠੀਕ ਆ, ਮੈਂ ਜਾ ਕੇ ਉਹਨਾਂ ਨੂੰ ਕਹਿੰਦੀ ਆਂ। ਇੱਦਾਂ ਬੋਲਦੇ ਹੋਏ ਸ਼ਨੀ ਨਾਨੀ ਸੱਸ ਦੇ ਕਮਰੇ ਵੱਲ ਵਧੀ ਤੇ ਸੋਚਣ ਲੱਗੀ, ਨਾਨੀ ਮਾਂ ਤੇ ਮੇਰੇ ਨਾਟਕ ਦਾ ਕੋਈ ਅਸਰ ਨਹੀਂ ਹੋਇਆ। ਨਾ ਜਾਣੇ ਇਸ ਮਿੱਟੀ ਦੀ ਬਣੀ ਹੋਈ, ਪਰ ਮੈਂ ਵੀ ਘੱਟ ਨਹੀਂ ਸੀ।
ਇਹਨਾਂ ਨੂੰ ਬਿਰਧ ਆਸ਼ਰਮ ਭੇਜੇ ਬਿਨਾਂ ਮੈਨੂੰ ਚੈਨ ਨਹੀਂ ਆਵੇਗਾ। ਸ਼ਨੀ ਨੇ ਕਿਹਾ, ਨਾਨੀ ਮਾਂ, ਖਾਣਾ ਲਗਾ ਦੇਵੋ, ਬਹੁਤ ਭੁੱਖ ਲੱਗੀ ਆ। ਤਾਂ ਕਲਾਵਤੀ ਜੀ ਬੋਲੀ, ਠੀਕ ਆ ਬਹੂ, ਮੈਂ ਆ ਰਹੀ ਆਂ। ਉਹਨਾਂ ਦੇ ਸਰੀਰ ਵਿੱਚ ਕਾਫੀ ਦਰਦ ਹੋ ਰਿਹਾ ਸੀ। ਉਹਨਾਂ ਵਿੱਚ ਇੰਨੀ ਹਿੰਮਤ ਨਹੀਂ ਸੀ ਕਿ ਉਹ ਹੋਰ ਕੰਮ ਕਰ ਸਕਣ, ਪਰ ਫਿਰ ਵੀ ਜਿੱਦਾਂ ਕਰਕੇ ਰਸੋਈ ਘਰ ਵਿੱਚ ਗਈ ਤੇ ਖਾਣਾ ਕੱਢ ਕੇ ਲੈ ਆਈ। ਜਿੱਦਾਂ ਹੀ ਵਿਜੇ ਨੇ ਖਾਣਾ ਖਾਣਾ ਸ਼ੁਰੂ ਕੀਤਾ ਤਾਂ ਉਸ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ। ਇਹ ਕਿੱਦਾਂ ਦਾ ਖਾਣਾ ਬਣਾਇਆ? ਨਾਨੀ ਵਿਜੇ ਦੀ ਇਹ ਗੱਲ ਸੁਣ ਕੇ ਹੈਰਾਨ ਰਹਿ ਗਈ। ਉਹਨਾਂ ਨੇ ਖਾਣਾ ਖਾ ਕੇ ਦੇਖਿਆ ਤਾਂ ਰੋਟੀ ਤੇ ਚੌਲਾਂ ਵਿੱਚ ਕੋਕੜੂ ਪਏ ਹੋਏ ਸੀ ਤੇ ਸਬਜ਼ੀ ਵਿੱਚ ਬਹੁਤ ਹੀ ਜ਼ਿਆਦਾ ਮਿਰਚ ਸੀ। ਕਲਾਵਤੀ ਜੀ ਕੁਝ ਸਮਝ ਨਹੀਂ ਪਾ ਰਹੀ ਸੀ, ਕਿਉਂਕਿ ਉਹਨਾਂ ਨੇ ਆਪਣੇ ਹੱਥਾਂ ਨਾਲ ਖਾਣਾ ਬਣਾਇਆ ਸੀ। ਇੱਕ ਹੋਰ ਸ਼ਨੀ ਦਾ ਝੂਠ ਉਹਨਾਂ ਦੇ ਮਨ ਵਿੱਚ ਹਜ਼ਾਰਾਂ ਸਵਾਲ ਪੈਦਾ ਕਰ ਰਿਹਾ ਸੀ ਤੇ ਦੂਜੀ ਹੋਰ ਵਿਜੇ ਦੀ ਨਾਰਾਜ਼ਗੀ ਨਾਲ ਉਹ ਬਹੁਤ ਹੀ ਜ਼ਿਆਦਾ ਘਬਰਾ ਗਈ। ਉਦੋਂ ਹੀ ਕੰਬ ਕੇ ਆਵਾਜ਼ ਵਿੱਚ ਬੋਲੀ ਕਿ ਬੇਟਾ, ਮੈਂ ਤਾਂ ਖਾਣਾ। ਐਸੇ ਸਮੇਂ ਉਹਨਾਂ ਦੀ ਗੱਲ ਨੂੰ ਕੱਟਦਾ ਹੋਇਆ ਵਿਜੇ ਬੋਲਿਆ, ਬਸ ਨਾਨੀ, ਹੁਣ ਬਹੁਤ ਹੋ ਗਿਆ, ਤੁਹਾਡੇ ਤੋਂ ਕੋਈ ਉਮੀਦ ਰੱਖਣਾ ਹੀ ਬੇਕਾਰ ਆ। ਚਲੋ ਸ਼ਨੀ, ਅਸੀਂ ਬਾਹਰ ਜਾ ਕੇ ਖਾਣਾ ਖਾ ਆਉਂਦੇ ਆਂ। ਇੰਨਾ ਕਹਿੰਦੇ ਹੋਏ ਵਿਜੇ ਨੇ ਸ਼ਨੀ ਦਾ ਹੱਥ ਫੜਿਆ ਤੇ ਬਾਹਰ ਨਿਕਲ ਗਿਆ। ਵਿਜੇ ਤੇ ਸ਼ਨੀ ਹੋਟਲ 'ਚ ਚਲੇ ਗਏ ਤੇ ਢਿੱਡ ਭਰ ਕੇ ਸਵਾਦਿਸ਼ਟ ਖਾਣਾ ਖਾਧਾ। ਸ਼ਨੀ ਅੱਜ ਮਨ ਹੀ ਮਨ ਬੜੀ ਖੁਸ਼ ਹੁੰਦੀ ਸੀ, ਕਿਉਂ ਨਾ ਅੱਜ ਉਸ ਦੇ ਕਾਰਨ ਕਲਾਵਤੀ ਜੀ ਨੂੰ ਇੰਨੀਆਂ ਗਾਲਾਂ ਜੋ ਪਈਆਂ ਸੀ। ਹੁਣ ਨਾਨੀ ਆਪਣੇ ਹੰਝੂ ਪੂੰਝਦੇ ਹੋਏ ਆਪਣੇ ਕਮਰੇ 'ਚ ਚਲੀ ਗਈ। ਉਹਨਾਂ ਦਾ ਮਨ ਅੰਦਰ ਹੀ ਅੰਦਰ ਰੋ ਰਿਹਾ ਸੀ। ਵਿਜੇ ਤੇ ਸ਼ਨੀ ਦਾ ਜਦੋਂ ਡਿਨਰ ਖਤਮ ਹੋਇਆ, ਉਦੋਂ ਹੀ ਉਹ ਘਰ ਲਈ ਨਿਕਲਣ ਲੱਗੇ। ਉਦੋਂ ਹੀ ਵਿਜੇ ਨੇ ਕਿਹਾ, ਸੁਣੋ, ਮੈਂ ਸੋਚ ਰਿਹਾ ਕਿ ਘਰ ਤਾਂ ਖਾਣ ਨੂੰ ਕੁਝ ਨਹੀਂ, ਨਾਨੀ ਮਾਂ ਲਈ ਕੁਝ ਲੈ ਚੱਲਦੇ ਆਂ। ਪਾਗਲ ਹੋ ਗਏ ਹੋ? ਨਾਨੀ ਇਹ ਖਾਣਾ ਖਾਣਗੇ? ਉਹਨਾਂ ਦੀ ਉਮਰ ਹੋ ਚੁੱਕੀ ਆ, ਜ਼ਿਆਦਾ ਮਸਾਲੇ ਵਾਲਾ ਖਾਣਾ ਖਾਣਗੇ ਤਾਂ ਉਹਨਾਂ ਦੀ ਤਬੀਅਤ ਖਰਾਬ ਹੋ ਜਾਵੇਗੀ। ਪਰ ਸ਼ਨੀ, ਨਾਨੀ ਨੂੰ ਭੁੱਖ ਲੱਗੀ ਹੋਵੇਗੀ, ਵਿਜੇ ਨੇ ਕਿਹਾ। ਤਾਂ ਸ਼ਨੀ ਬੋਲੀ, ਘਰ ਵਿੱਚ ਬਹੁਤ ਕੁਝ ਬਣਾ ਲੈਣਗੇ, ਤੁਸੀਂ ਚਿੰਤਾ ਨਾ ਕਰੋ। ਸ਼ਨੀ ਦੀ ਗੱਲ ਸੁਣ ਕੇ ਵਿਜੇ ਬੋਲਿਆ, ਠੀਕ ਆ ਮੇਰੀ ਮਾਂ, ਹੁਣ ਘਰ ਚੱਲ। ਇੱਦਾਂ ਕਹਿੰਦੇ ਹੋਏ ਵਿਜੇ ਸ਼ਨੀ ਦੇ ਨਾਲ ਹੋਟਲ ਤੋਂ ਬਾਹਰ ਨਿਕਲ ਆਇਆ। ਘਰ ਪਹੁੰਚ ਕੇ ਵਿਜੇ ਨੇ ਬੈਲ ਵਜਾਈ, ਪਰ ਦਰਵਾਜ਼ਾ ਨਹੀਂ ਖੁੱਲ੍ਹਿਆ। ਉਸਨੇ ਦੁਬਾਰਾ ਬੈਲ ਵਜਾਈ, ਪਰ ਹੁਣ ਵੀ ਦਰਵਾਜ਼ਾ ਨਹੀਂ ਖੁੱਲ੍ਹਿਆ। ਫਿਰ ਸ਼ਨੀ ਨੇ ਕਿਹਾ, ਸਾਨੂੰ ਆਉਣ 'ਚ ਦੇਰ ਹੋ ਗਈ, ਇਸ ਲਈ ਉਹ ਸੌਂ ਗਈ ਹੋਵੇਗੀ। ਤੁਸੀਂ ਦੂਜੀ ਚਾਬੀ ਨਾਲ ਦਰਵਾਜ਼ਾ ਖੋਲ੍ਹੋ, ਮੈਨੂੰ ਬਹੁਤ ਨੀਂਦ ਆ ਰਹੀ ਆ। ਵਿਜੇ ਨੇ ਆਪਣੀ ਜੇਬ 'ਚੋਂ ਚਾਬੀ ਕੱਢੀ ਤੇ ਦਰਵਾਜ਼ਾ ਖੋਲ੍ਹ ਕੇ ਉਹ ਦੋਵੇਂ ਅੰਦਰ ਆ ਗਏ ਤੇ ਕਮਰੇ ਵਿੱਚ ਸੌਣ ਲਈ ਚਲੇ ਗਏ। ਥੋੜ੍ਹੀ ਦੇਰ ਬਾਅਦ ਜਦੋਂ ਕਲਾਵਤੀ ਜੀ ਦੀ ਨੀਂਦ ਖੁੱਲ੍ਹੀ ਤਾਂ ਆਪਣੇ ਕਮਰੇ 'ਚੋਂ ਬਾਹਰ ਨਿਕਲੀ। ਵਿਜੇ ਤੇ ਸ਼ਨੀ ਅਜੇ ਤੱਕ ਆਏ ਨਹੀਂ, ਇਹ ਸੋਚਦੇ ਉਹ ਉਹਨਾਂ ਦੇ ਕਮਰੇ ਵੱਲ ਵਧੀ ਤੇ ਉੱਥੇ ਪਹੁੰਚਣ ਤੋਂ ਬਾਅਦ ਉਹਨਾਂ ਨੂੰ ਪਤਾ ਚੱਲਿਆ ਕਿ ਉਹ ਦੋਨੋਂ ਤਾਂ ਘਰ ਆ ਚੁੱਕੇ ਹਨ। ਬੱਚਿਆਂ ਨੂੰ ਦੇਖ ਕੇ ਉਹਨਾਂ ਨੂੰ ਤਸੱਲੀ ਮਿਲੀ। ਉਹਨਾਂ ਦੀ ਅੱਖਾਂ ਭਰ ਆਈਆਂ ਤੇ ਵਾਪਸ ਆਪਣੇ ਕਮਰੇ 'ਚ ਆ ਗਈ। ਉਹਨਾਂ ਨੂੰ ਬਹੁਤ ਤੇਜ਼ ਭੁੱਖ ਲੱਗੀ ਹੋਈ ਸੀ। ਸੋਚਣ ਲੱਗੀ, ਜਦੋਂ ਵਿਜੇ ਛੋਟਾ ਸੀ ਤਾਂ ਬਿਨਾਂ ਖਾਣਾ ਖਾਧੇ ਸੌਣ ਲੱਗਦਾ ਸੀ ਤਾਂ ਮੈਂ ਕਿੱਦਾਂ ਕਰਕੇ ਇਹ ਕਹਿ ਕੇ ਖਾਣ ਲਈ ਮਨਾ ਲੈਂਦੀ ਸੀ ਕਿ ਭੁੱਖੇ ਪੇਟ ਸੌਣ ਨਾਲ ਇਨਸਾਨ ਤਾਕਤਵਰ ਨਹੀਂ ਬਣਦਾ।
ਕਿੱਦਾਂ ਵੀ ਕਰਕੇ ਉਸ ਨੂੰ ਮਨਾ ਲੈਂਦੀ ਸੀ, ਪਰ ਬਗੈਰ ਖਾਣਾ ਖਾਧੇ ਉਸ ਨੂੰ ਸੌਣ ਨਹੀਂ ਦਿੰਦੀ ਸੀ। ਹੁਣ ਮੈਂ ਖਾਣਾ ਖਾਵਾਂ ਜਾਂ ਨਾ ਖਾਵਾਂ, ਕਿਸੇ ਨੂੰ ਕੋਈ ਪਰਵਾਹ ਨਹੀਂ। ਇੱਦਾਂ ਸੋਚਦੇ ਹੋਏ ਉਹ ਸੌਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਭੁੱਖ ਦੇ ਮਾਰੇ ਨੀਂਦ ਨਹੀਂ ਆ ਰਹੀ ਸੀ। ਕੁਝ ਸਮੇਂ ਬਾਅਦ ਪੰਛੀਆਂ ਦੀ ਆਵਾਜ਼ ਆਉਣ ਲੱਗੀ ਤਾਂ ਸ਼ਨੀ ਅੰਗੜਾਈਆਂ ਲੈਂਦੇ ਹੋਏ ਆਪਣੇ ਕਮਰੇ ਤੋਂ ਬਾਹਰ ਨਿਕਲੀ, ਪਰ ਨਾਨੀ ਸੱਸ ਉਸ ਨੂੰ ਕਿਤੇ ਦਿਖਾਈ ਨਹੀਂ ਦੇ ਰਹੀ ਸੀ। ਰਸੋਈ ਘਰ 'ਚ ਦੇਖਿਆ ਤਾਂ ਨਾਨੀ ਉੱਥੇ ਵੀ ਨਹੀਂ ਸੀ। ਫਿਰ ਜਾ ਕੇ ਉਹਨਾਂ ਦੇ ਕਮਰੇ ਵਿੱਚ ਦੇਖਿਆ ਤਾਂ ਨਾਨੀ ਹੁਣ ਤੱਕ ਸੌਂ ਰਹੀ ਸੀ। ਸ਼ਨੀ ਨੂੰ ਤਾਂ ਜਿੱਦਾਂ ਇੱਕ ਹੋਰ ਮੌਕਾ ਮਿਲ ਗਿਆ। ਉਹਨਾਂ ਚਾਰੇ ਪਾਸੇ ਕੂੜਾ ਖਿਲਾਰ ਦਿੱਤਾ ਤੇ ਝਾੜੂ ਚੁੱਕ ਕੇ ਵਿਜੇ ਦੇ ਆਉਣ ਦਾ ਇੰਤਜ਼ਾਰ ਕਰਨ ਲੱਗੀ। ਜਿੱਦਾਂ ਹੀ ਉਹਨੂੰ ਪਤਾ ਲੱਗਾ ਕਿ ਵਿਜੇ ਉੱਠ ਚੁੱਕਿਆ ਤੇ ਬਾਹਰ ਆ ਰਿਹਾ, ਉੱਦਾਂ ਹੀ ਉਸਨੇ ਝਾੜੂ ਲਾਉਣਾ ਸ਼ੁਰੂ ਕਰ ਦਿੱਤਾ, ਪਰ ਨੀਂਦ ਦੇ ਕਾਰਨ ਵਿਜੇ ਦਾ ਧਿਆਨ ਉਸ ਵੱਲ ਵੱਧ ਗਿਆ। ਇਸ ਸਮੇਂ ਸ਼ਨੀ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਮੇਰੀ ਤਾਂ ਢੂਈ ਬਹੁਤ ਦੁਖ ਰਹੀ ਆ ਵਿਜੇ, ਨਾਨੀ ਨੂੰ ਕੁਝ ਨਾ ਕਹੋ, ਨਾਨੀ ਮਾਂ ਆਪਣੇ ਕਮਰੇ 'ਚ ਸੌਂ ਰਹੀ ਆ। ਇੰਨੀ ਦੇਰ ਤੱਕ ਨਾਨੀ ਮਾਂ ਸੌਂ ਰਹੀ ਆ, ਵਿਜੇ ਉਹਨਾਂ ਨੂੰ ਸੌਣ ਦੇਵੋ। ਉਂਝ ਵੀ ਮੈਂ ਤਾਂ ਇਸ ਘਰ ਦੀ ਨੌਕਰਾਣੀ ਆ, ਉਹ ਕੰਮ ਨਹੀਂ ਕਰਨਗੇ ਤਾਂ ਮੈਨੂੰ ਹੀ ਕਰਨਾ ਪਵੇਗਾ ਨਾ। ਕਿੱਦਾਂ ਦੀਆਂ ਗੱਲਾਂ ਕਰ ਰਹੀ ਆਂ, ਤੂੰ ਬੈਠ। ਇੱਦਾਂ ਕਹਿੰਦੇ ਹੋਏ ਵਿਜੇ ਕਲਾਵਤੀ ਜੀ ਦੇ ਕਮਰੇ ਵੱਲ ਵਧਿਆ ਤੇ ਜ਼ੋਰ-ਜ਼ੋਰ ਨਾਲ ਚਿੱਲਾਉਣ ਲੱਗਾ, ਨਾਨੀ ਮਾਂ ਕਿੱਥੇ ਹੁਣ ਤੱਕ? ਉਦੋਂ ਹੀ ਕਲਾਵਤੀ ਜੀ ਹੜਬੜੀ ਨਾਲ ਉੱਠੀ। ਨਾਨੀ ਜੀ, ਤੁਹਾਨੂੰ ਕਿੰਨੀ ਵਾਰ ਕਿਹਾ ਕਿ ਇੱਦਾਂ ਦੇ ਹਾਲਾਤ ਵਿੱਚ ਸ਼ਨੀ ਦਾ ਧਿਆਨ ਰੱਖਿਆ ਕਰੋ, ਪਰ ਇੱਥੇ ਤੁਸੀਂ ਸੌਂ ਰਹੇ ਹੋ ਤੇ ਸ਼ਨੀ ਝਾੜੂ ਲਾ ਰਹੀ ਆ। ਜੇਕਰ ਤੁਸੀਂ ਉਸ ਦਾ ਧਿਆਨ ਨਹੀਂ ਰੱਖ ਸਕਦੇ ਤਾਂ ਤੁਹਾਡਾ ਇਸ ਘਰ ਵਿੱਚ ਰਹਿਣ ਦਾ ਕੀ ਫਾਇਦਾ? ਇੱਦਾਂ ਕਹਿੰਦੇ ਹੋਏ ਵਿਜੇ ਨੇ ਸ਼ਨੀ ਦੇ ਹੱਥੋਂ ਝਾੜੂ ਫੜ ਕੇ ਥੱਲੇ ਸੁੱਟ ਦਿੱਤਾ। ਨਾਨੀ ਮਾਂ, ਸ਼ਨੀ ਨੂੰ ਭੁੱਖ ਲੱਗੀ ਹੋਵੇਗੀ ਤੇ ਮੈਂ ਵੀ ਆਫਿਸ ਲਈ ਤਿਆਰ ਹੋ ਰਿਹਾ, ਜਲਦੀ ਹੀ ਖਾਣਾ ਬਣਾ ਦੇਵੋ ਤੇ ਹਾਂ, ਕੱਲ੍ਹ ਰਾਤ ਜਿੱਦਾਂ ਖਾਣਾ ਨਹੀਂ ਬਣਾਉਣਾ। ਇੱਦਾਂ ਕਹਿ ਕੇ ਵਿਜੇ ਆਪਣੇ ਕਮਰੇ ਵੱਲ ਚਲਾ ਗਿਆ ਤੇ ਕਲਾਵਤੀ ਉਸ ਨੂੰ ਦੇਖਦੇ ਹੀ ਹੈਰਾਨ ਰਹਿ ਗਈ। ਸਮਾਂ ਬੀਤਦਾ ਜਾ ਰਿਹਾ ਸੀ। ਦਿਨ ਬ ਦਿਨ ਸ਼ਨੀ ਦੇ ਨਖਰੇ ਤੇ ਉਸ ਦਾ ਨਾਟਕ ਵੱਧਦਾ ਹੀ ਜਾ ਰਿਹਾ ਸੀ। ਹੁਣ ਸ਼ਨੀ ਦਾ ਨੌਵਾਂ ਮਹੀਨਾ ਚੱਲ ਰਿਹਾ ਸੀ। ਉਸ ਨੂੰ ਤੇਜ਼ੀ ਨਾਲ ਪੌੜੀਆਂ ਚੜ੍ਹਦੇ ਦੇਖਿਆ ਤਾਂ ਕਲਾਵਤੀ ਜੀ ਨੇ ਕਿਹਾ, ਬਹੂ, ਇਸ ਸਮੇਂ ਬਹੁਤ ਸੰਭਲ ਕੇ ਰਹਿਣਾ ਚਾਹੀਦਾ, ਤੂੰ ਜ਼ਿਆਦਾ ਪੌੜੀਆਂ ਨਾ ਚੜ੍ਹਿਆ ਕਰ ਤੇ ਹੌਲੀ ਚੱਲਿਆ ਕਰ, ਨਹੀਂ ਤਾਂ ਬੱਚੇ ਤੇ ਅਸਰ ਹੋਵੇਗਾ। ਨਾਨੀ ਮਾਂ, ਤੁਸੀਂ ਮੇਰੇ ਲਈ ਚੰਗਾ ਨਹੀਂ ਬੋਲ ਸਕਦੇ ਤਾਂ ਘੱਟੋ ਘੱਟ ਮੇਰੇ ਬੱਚੇ ਲਈ ਬੁਰਾ ਤਾਂ ਨਾ ਸੋਚੋ। ਮੇਰੇ ਸਿਰ ਵਿੱਚ ਬਹੁਤ ਦਰਦ ਹੋ ਰਿਹਾ, ਅਦਰਕ ਵਾਲੀ ਚਾਹ ਬਣਾ ਕੇ ਲਿਆਓ ਤੇ ਨਾਲ ਹੀ ਥੋੜ੍ਹੇ ਸਮੋਸੇ ਵੀ ਬਣਾ ਲੈਣਾ। ਕਲਾਵਤੀ ਜੀ ਚੁੱਪ ਕਰਕੇ ਉਸ ਦੀ ਗੱਲ ਦਾ ਕੋਈ ਜਵਾਬ ਦਿੱਤੇ ਬਿਨਾਂ ਉਸ ਦੀ ਫਰਮਾਇਸ਼ ਪੂਰੀ ਕਰਨ ਲੱਗ ਪਈ। ਥੋੜ੍ਹੀ ਦੇਰ ਵਿੱਚ ਸ਼ਨੀ ਦੇ ਚਿੱਲਾਉਣ ਦੀ ਆਵਾਜ਼ ਆਈ। ਉਧਰ ਸਮੋਸੇ ਬਣਾਉਂਦੀ ਕਲਾਵਤੀ ਜੀ ਦੇ ਕੰਨਾਂ ਵਿੱਚ ਜਦੋਂ ਉਸ ਦੀ ਆਵਾਜ਼ ਪਈ ਤਾਂ ਉਹ ਗੈਸ ਬੰਦ ਕਰਕੇ ਉਸ ਦੇ ਕੋਲ ਗਈ ਕਿ ਕੀ ਹੋਇਆ ਬੇਟਾ?
ਨਾਨੀ ਜੀ, ਬਚਾ ਲਓ ਮੈਨੂੰ, ਬਹੁਤ ਦਰਦ ਹੋ ਰਿਹਾ। ਸ਼ਨੀ ਦਰਦ ਨਾਲ ਛਟਪਟਾ ਰਹੀ ਸੀ। ਬੇਟਾ, ਮੈਂ ਹੁਣੇ ਵਿਜੇ ਨੂੰ ਫੋਨ ਕਰਦੀ ਆਂ। ਅੱਜ ਤੱਕ ਕਹਿੰਦੇ ਹੋਏ ਕਲਾਵਤੀ ਜੀ ਟੇਬਲ ਤੇ ਰੱਖ ਕੇ ਫੋਨ ਨੂੰ ਚੁੱਕ ਕੇ ਵਿਜੇ ਨੂੰ ਫੋਨ ਲਾਉਣ ਲੱਗੀ, ਪਰ ਵਿਜੇ ਨੇ ਫੋਨ ਨਹੀਂ ਚੁੱਕਿਆ। ਇਹ ਸੋਚੇ, ਨਾਨੀ ਕੀ ਹੋਵੇਗਾ ਜੋ ਬਿਨਾਂ ਮਤਲਬ ਦੇ ਫੋਨ ਕਰਕੇ ਮੈਨੂੰ ਪਰੇਸ਼ਾਨ ਕਰਦੀ ਰਹਿੰਦੀ ਆ। ਪਰੇਸ਼ਾਨ ਹੋ ਕੇ ਉਹਨਾਂ ਨੇ ਦੁਬਾਰਾ ਫੋਨ ਕੀਤਾ, ਪਰ ਵਿਜੇ ਨੇ ਫੋਨ ਨਹੀਂ ਚੁੱਕਿਆ। ਇੱਕ ਵਾਰ ਹੋਰ ਕਰਕੇ ਦੇਖਦੀ ਆਂ। ਚਿੰਤਾ ਕਰਦੇ ਹੋਏ ਕਲਾਵਤੀ ਜੀ ਨੇ ਫਿਰ ਫੋਨ ਕੀਤਾ। ਉਦੋਂ ਹੀ ਵਿਜੇ ਨੇ ਫੋਨ ਚੁੱਕ ਕੇ ਕਿਹਾ, ਨਾਨੀ, ਮੈਂ ਆਫਿਸ 'ਚ ਬਿਜ਼ੀ ਆਂ, ਸਮਝਦੀ ਕਿਉਂ ਨਹੀਂ? ਬੇਟਾ, ਉਹ ਸ਼ਨੀ ਕਿ ਸ਼ਨੀ, ਸ਼ਨੀ ਦੇ ਇਲਾਵਾ ਤੁਹਾਨੂੰ ਕੁਝ ਮਿਲਦਾ ਹੈ ਨਹੀਂ, ਤੁਸੀਂ ਦੁਬਾਰਾ ਫੋਨ ਨਾ ਕਰੋ। ਇੱਦਾਂ ਕਹਿੰਦੇ ਹੋਏ ਵਿਜੇ ਜਿੱਦਾਂ ਹੀ ਫੋਨ ਰੱਖਣ ਲੱਗਾ, ਉਦੋਂ ਹੀ ਕਲਾਵਤੀ ਜੀ ਬੋਲੀ, ਬੇਟਾ, ਸ਼ਨੀ ਨੂੰ ਬਹੁਤ ਦਰਦ ਹੋ ਰਿਹਾ, ਉਸ ਤੋਂ ਜਲਦੀ ਤੋਂ ਜਲਦੀ ਹਸਪਤਾਲ ਲੈ ਕੇ ਜਾਣਾ ਪਵੇਗਾ। ਇੰਨੀ ਗੱਲ ਸੁਣਦੇ ਹੀ ਵਿਜੇ ਨੇ ਘਬਰਾਉਂਦੇ ਹੋਏ ਬੋਲਿਆ, ਨਾਨੀ, ਮੈਂ 5 ਮਿੰਟਾਂ 'ਚ ਆ ਰਿਹਾ। ਥੋੜ੍ਹੀ ਦੇਰ ਵਿੱਚ ਹੀ ਵਿਜੇ ਘਰ ਪਹੁੰਚਿਆ। ਵਿਜੇ ਨੇ ਸ਼ਨੀ ਨੂੰ ਫੜ ਕੇ ਗੱਡੀ 'ਚ ਬਿਠਾਇਆ। ਉਦੋਂ ਹੀ ਕਲਾਵਤੀ ਜੀ ਵੀ ਗੱਡੀ ਦੇ ਵਿੱਚ ਬੈਠ ਗਈ ਤੇ ਥੋੜ੍ਹੀ ਦੇਰ ਵਿੱਚ ਹੀ ਉਹ ਹਸਪਤਾਲ ਪਹੁੰਚ ਗਏ। ਥੋੜ੍ਹੀ ਦੇਰ ਬਾਅਦ ਕਲਾਵਤੀ ਜੀ ਕਹਿਣ ਲੱਗੀ, ਰੱਬਾ, ਜਲਦੀ ਹੀ ਤੁਸੀਂ ਮੈਨੂੰ ਮੇਰੇ ਬੱਚੇ ਦਾ ਮੂੰਹ ਦਿਖਾ ਦੇਵੋ, ਬਸ ਸਭ ਕੁਝ ਖੁਸ਼ੀ-ਖੁਸ਼ੀ ਹੋ ਜਾਵੇ। ਇੱਦਾਂ ਕਹਿੰਦੇ ਹੋਏ ਹੱਥ ਜੋੜ ਕੇ ਰੱਬ ਤੋਂ ਬੇਨਤੀ ਕਰ ਰਹੀ ਸੀ। ਇੰਨੀ ਦੇਰ ਵਿੱਚ ਡਾਕਟਰ ਬਾਹਰ ਨਿਕਲੇ ਤਾਂ ਵਿਜੇ ਘਬਰਾਉਂਦਾ ਹੋਇਆ ਉੱਠਿਆ, ਵਧਾਈਆਂ ਜੀ, ਮੁੰਡਾ ਹੋਇਆ। ਡਾਕਟਰ ਨੇ ਵਧਾਈ ਦਿੰਦੇ ਹੋਏ ਕਿਹਾ ਤਾਂ ਵਿਜੇ ਤੇ ਨਾਨੀ ਮਾਂ ਦੀਆਂ ਅੱਖਾਂ 'ਚ ਖੁਸ਼ੀ ਦੇ ਹੰਝੂ ਆ ਗਏ। ਜਦੋਂ ਵਿਜੇ ਸ਼ਨੀ ਤੇ ਬੱਚੇ ਨੂੰ ਲੈ ਕੇ ਕਮਰੇ 'ਚ ਆ ਗਿਆ ਤਾਂ ਕਲਾਵਤੀ ਜੀ ਆਪਣੇ ਪੜਪੋਤੇ ਨੂੰ ਦੇਖ ਕੇ ਬਹੁਤ ਹੀ ਖੁਸ਼ ਹੋ ਗਈ। ਕਲਾਵਤੀ ਜੀ ਉਸ ਨੂੰ ਆਪਣੀ ਝੋਲੀ 'ਚ ਲੈਣ ਲੱਗੀ। ਉਸੇ ਸਮੇਂ ਵਿਜੇ ਨੇ ਆਪਣੇ ਬੱਚੇ ਨੂੰ ਆਪਣੇ ਝੋਲੀ 'ਚ ਚੁੱਕ ਲਿਆ ਤੇ ਕਹਿਣ ਲੱਗਿਆ, ਤੁਸੀਂ ਇੱਦਾਂ ਕਿੱਦਾਂ ਇਸ ਨੂੰ ਚੁੱਕ ਸਕਦੇ ਹੋ, ਜੇਕਰ ਕੋਈ ਇਨਫੈਕਸ਼ਨ ਹੋ ਗਈ ਤਾਂ? ਇਹ ਸੁਣਦੇ ਹੀ ਕਲਾਵਤੀ ਜੀ ਦਾ ਦਿਲ ਟੁੱਟ ਗਿਆ। ਅੱਜ ਇੱਕ ਮਾਂ ਦੇ ਦਿਲ ਨੂੰ ਸਭ ਤੋਂ ਜ਼ਿਆਦਾ ਸੱਟ ਪਹੁੰਚੀ ਸੀ। ਜਿਸ ਬੱਚੇ ਦੇ ਇੰਤਜ਼ਾਰ ਵਿੱਚ ਅੱਜ ਤੱਕ ਸ਼ਨੀ ਦੇ ਸੁਭਾਅ ਨੂੰ ਵੀ ਸਹਿਣ ਕਰਦੀ ਰਹੀ, ਅੱਜ ਉਸ ਬੱਚੇ ਨੂੰ ਉਹਨਾਂ ਨੂੰ ਹੱਥ ਵੀ ਨਹੀਂ ਲਾਉਣ ਦਿੱਤਾ ਗਿਆ। ਹੌਲੀ-ਹੌਲੀ ਸਮਾਂ ਬੀਤਦਾ ਗਿਆ। ਬੱਚਿਆਂ ਨੂੰ ਘਰ ਵਿੱਚ ਆਏ ਇੱਕ ਮਹੀਨਾ ਹੋ ਗਿਆ, ਪਰ ਅਜੇ ਤੱਕ ਕਲਾਵਤੀ ਜੀ ਨੂੰ ਉਸ ਨੂੰ ਝੋਲੀ ਵਿੱਚ ਲੈਣ ਦਾ ਸੁੱਖ ਨਹੀਂ ਮਿਲਿਆ। ਨਾਨੀ ਜੀ ਸੁਣੋ, ਕੱਲ੍ਹ ਘਰ ਵਿੱਚ ਪੂਜਾ, ਬੱਚੇ ਦਾ ਨਾਮਕਰਨ ਕਰਨਾ, ਸਾਰੀ ਤਿਆਰੀ ਸਮੇਂ ਸਿਰ ਕਰਵਾ ਦਿਓ। ਵਿਜੇ ਨੇ ਨਾਨੀ ਤੇ ਹੱਕ ਜਤਾਉਂਦੇ ਹੋਏ ਕਿਹਾ। ਠੀਕ ਆ ਬੇਟਾ, ਮੈਂ ਕਰ ਦੇਵਾਂਗੀ, ਨਾਨੀ ਮਾਂ ਨੇ ਮੁਸਕਰਾਉਂਦੇ ਹੋਏ ਕਿਹਾ। ਉਸੇ ਸਮੇਂ ਸ਼ਨੀ ਨੇ ਆਵਾਜ਼ ਦਿੱਤੀ ਤਾਂ ਜਿੱਦਾਂ ਹੀ ਵਿਜੇ ਕਮਰੇ 'ਚ ਗਿਆ ਤਾਂ ਸ਼ਨੀ ਨੇ ਕਿਹਾ, ਮੈਂ ਪੁੱਛਦੀ ਹਾਂ ਤੁਹਾਨੂੰ, ਸਾਡੇ ਬੱਚੇ ਦੀ ਕੋਈ ਪਰਵਾਹ ਹੈ ਵੀ ਜਾਂ ਨਹੀਂ? ਕਿੰਨੀ ਵਾਰ ਮੈਂ ਤੁਹਾਨੂੰ ਕਿਹਾ ਕਿ ਨਾਨੀ ਮਾਂ ਨੂੰ ਬਿਰਧ ਆਸ਼ਰਮ ਛੱਡ ਆਓ, ਪਰ ਤੁਸੀਂ ਹੋ ਕਿ ਮੇਰੀ ਇੱਕ ਗੱਲ ਵੀ ਨਹੀਂ ਸੁਣਦੇ। ਪਰ ਹੋਇਆ ਕੀ ਤੁਹਾਨੂੰ? ਨਾਨੀ ਵਾਰ-ਵਾਰ ਮੇਰੇ ਬੱਚੇ ਨੂੰ ਹੱਥ ਲਾਉਣ ਦੀ ਕੋਸ਼ਿਸ਼ ਕਰਦੀ ਆ। ਕੱਲ੍ਹ ਨੂੰ ਜੇਕਰ ਮੇਰੇ ਬੱਚੇ ਨੂੰ ਕੁਝ ਹੋ ਗਿਆ ਤਾਂ ਮੈਂ ਤੁਹਾਨੂੰ ਕਦੇ ਮਾਫ਼ ਨਹੀਂ ਕਰਾਂਗੀ। ਤੂੰ ਪ੍ਰੈਗਨੈਂਟ ਸੀ, ਨਹੀਂ ਤਾਂ ਸਾਰਾ ਕੰਮ ਤੈਨੂੰ ਕਰਨਾ ਪੈਂਦਾ, ਇਸ ਲਈ ਉਹਨਾਂ ਨੂੰ ਰੱਖਿਆ ਸੀ। ਹੁਣ ਬੱਚਾ ਇੱਕ ਮਹੀਨੇ ਦਾ ਹੋ ਗਿਆ ਤੇ ਕੱਲ੍ਹ ਪੂਜਾ, ਬਾਅਦ ਵਿੱਚ ਮੈਂ ਖੁਦ ਹੀ ਉਹਨਾਂ ਨੂੰ ਬਿਰਧ ਆਸ਼ਰਮ ਛੱਡ ਆਵਾਂਗਾ। ਕੱਲ੍ਹ ਕਿਉਂ, ਅੱਜ ਕਿਉਂ ਨਹੀਂ?
ਜਦੋਂ ਲੋਕ ਆਉਣਗੇ ਤਾਂ ਨਾਨੀ ਬਾਰੇ ਪੁੱਛਣਗੇ, ਇਸ ਲਈ ਕੱਲ੍ਹ ਦੀ ਪੂਜਾ ਜਦੋਂ ਖਤਮ ਹੋ ਜਾਵੇਗੀ ਤਾਂ ਮੈਂ ਉਹਨਾਂ ਨੂੰ ਬਿਰਧ ਆਸ਼ਰਮ ਛੱਡ ਆਵਾਂਗਾ। ਅਗਲੇ ਦਿਨ ਸਵੇਰੇ-ਸਵੇਰੇ ਕਲਾਵਤੀ ਪੂਜਾ ਦੀ ਤਿਆਰੀ ਕਰਨ ਲੱਗੀ ਹੋਈ ਸੀ, ਪਰ ਉਹਨਾਂ ਨੂੰ ਇਸ ਗੱਲ ਦਾ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਕਿ ਅੱਜ ਉਹਨਾਂ ਦਾ ਇਸ ਘਰ ਵਿੱਚ ਆਖਰੀ ਦਿਨ ਆ। ਸ਼ਨੀ ਦੇ ਪੇਕੇ ਘਰ ਵਾਲੇ ਆਉਣ ਵਾਲੇ ਸਨ। ਪੰਡਤ ਜੀ ਵੀ ਆ ਗਏ। ਜਦੋਂ ਬੱਚੇ ਦਾ ਨਾਮਕਰਨ ਦੀ ਵਾਰੀ ਆਈ ਤਾਂ ਕਲਾਵਤੀ ਜੀ ਬਹੁਤ ਆਸਾਂ ਨਾਲ ਵਿਜੇ ਦੇ ਵੱਲ ਵੇਖਣ ਲੱਗੀ ਕਿ ਇੱਕ ਵਾਰ ਉਹਨਾਂ ਨੂੰ ਜ਼ਰੂਰ ਪੁੱਛਣਗੇ ਕਿ ਨਾਨੀ ਮਾਂ ਬੱਚੇ ਦਾ ਕੀ ਨਾਮ ਰੱਖਗੇ, ਪਰੰਤੂ ਇਹ ਵੀ ਉਹਨਾਂ ਦੀ ਗਲਤਫਹਿਮੀ ਸੀ। ਬੱਚੇ ਦਾ ਨਾਮਕਰਨ ਹੋ ਚੁੱਕਿਆ ਸੀ। ਨਾਮਕਰਨ ਦੇ ਬਾਅਦ ਵਿਜੇ ਨੇ ਪੰਡਤ ਜੀ ਦਾ ਆਸ਼ੀਰਵਾਦ ਲਿਆ ਤੇ ਫਿਰ ਕਲਾਵਤੀ ਜੀ ਦਾ ਆਸ਼ੀਰਵਾਦ ਲੈਣ ਲਈ ਆਇਆ ਤਾਂ ਦੇਖਿਆ ਉਹਨਾਂ ਦੀਆਂ ਅੱਖਾਂ 'ਚ ਹੰਝੂ ਸੀ। ਉਦੋਂ ਹੀ ਵਿਜੇ ਬੋਲਿਆ, ਇਹ ਕੀ ਨਾਨੀ, ਤੁਸੀਂ ਸਭ ਨੂੰ ਕੀ ਦਿਖਾਉਣਾ ਚਾਹੁੰਦੇ ਹੋ ਕਿ ਅਸੀਂ ਤੁਹਾਡਾ ਧਿਆਨ ਨਹੀਂ ਰੱਖਦੇ? ਨਹੀਂ ਬੇਟਾ, ਇੱਦਾਂ ਦੀ ਕੋਈ ਗੱਲ ਨਹੀਂ। ਉਦੋਂ ਹੀ ਸ਼ਨੀ ਨੇ ਕਿਹਾ, ਮੈਂ ਤਾਂ ਪਹਿਲਾਂ ਹੀ ਕਿਹਾ ਸੀ ਕਿ ਇਹ ਨਾਟਕ ਕਰਦੀ ਰਹਿੰਦੀ ਆ। ਸ਼ਾਮ ਹੁੰਦੇ ਹੀ ਵਿਜੇ ਨਾਨੀ ਮਾਂ ਦੇ ਕੋਲ ਗਿਆ ਤੇ ਕਹਿਣ ਲੱਗਿਆ, ਨਾਨੀ, ਤੁਹਾਨੂੰ ਕਿਤੇ ਲੈ ਕੇ ਜਾਣਾ, ਚਲੋ। ਕਲਾਵਤੀ ਜੀ ਹੈਰਾਨ ਹੁੰਦੇ ਹੋਏ ਬੋਲੀ, ਪਰ ਬੇਟਾ, ਕਿੱਥੇ ਜਾਣਾ? ਤੁਹਾਨੂੰ ਜਿੰਨਾ ਕਿਹਾ ਹੈ ਓਨਾ ਹੀ ਕਰੋ, ਆਪਣੇ ਕੱਪੜੇ ਚੁੱਕੋ ਤੇ ਚਲੋ ਮੇਰੇ ਨਾਲ। ਇਹ ਸੁਣਦੇ ਹੀ ਕਲਾਵਤੀ ਜੀ ਦਾ ਕਲੇਜਾ ਫਟ ਗਿਆ। ਥੋੜ੍ਹੀ ਦੇਰ ਵਿੱਚ ਸ਼ਨੀ ਨੇ ਉਹਨਾਂ ਦਾ ਬੈਗ ਪੈਕ ਕਰ ਦਿੱਤਾ ਤੇ ਉਹਨਾਂ ਦੇ ਹੱਥ ਵਿੱਚ ਫੜਾ ਦਿੱਤਾ। ਕਲਾਵਤੀ ਜੀ ਵੀ ਸਮਝ ਚੁੱਕੀ ਸੀ ਕਿ ਵਿਜੇ ਤੇ ਸ਼ਨੀ ਦੇ ਮਨ ਵਿੱਚ ਕੀ ਚੱਲ ਰਿਹਾ। ਉਹ ਬਿਨਾਂ ਸਵਾਲ ਕੀਤੇ ਬਾਹਰ ਖੜ੍ਹੀ ਗੱਡੀ 'ਚ ਬੈਠ ਗਈ ਤੇ ਆਸ਼ਰਮ ਲਈ ਨਿਕਲ ਗਏ। ਰੱਬ ਤੋਂ ਦੁਆ ਕਰ ਰਹੀ ਸੀ ਕਿ ਅੱਜ ਜੋ ਦਿਨ ਅੱਜ ਉਹਨਾਂ ਨੂੰ ਦੇਖਣਾ ਪਿਆ, ਉਹਨਾਂ ਦੇ ਬੱਚਿਆਂ ਨੂੰ ਨਾ ਦੇਖਣਾ ਪਵੇ। ਥੋੜ੍ਹੀ ਹੀ ਦੇਰ ਵਿੱਚ ਉਹ ਉੱਥੇ ਪਹੁੰਚ ਗਏ। ਜਿੱਦਾਂ ਹੀ ਕਲਾਵਤੀ ਜੀ ਨੇ ਬਿਰਧ ਆਸ਼ਰਮ ਵੱਲ ਦੇਖਿਆ, ਉਹ ਅੰਦਰੋਂ ਬਿਲਕੁਲ ਟੁੱਟ ਚੁੱਕੀ ਸੀ। ਉਦੋਂ ਹੀ ਵਿਜੇ ਬੋਲਿਆ, ਨਾਨੀ, ਸਾਨੂੰ ਗਲਤ ਨਾ ਸਮਝਿਓ, ਪਰ ਹੁਣ ਸਾਡੇ ਤੋਂ ਤੁਹਾਡੀ ਦੇਖਭਾਲ ਨਹੀਂ ਹੋ ਪਾਵੇਗੀ। ਇਸ ਲਈ ਮੈਂ ਫੈਸਲਾ ਕੀਤਾ ਕਿ ਅੱਜ ਤੋਂ ਤੁਸੀਂ ਇੱਥੇ ਰਵੋਗੇ। ਇੱਥੇ ਤੁਹਾਡੀ ਉਮਰ ਦੇ ਬਹੁਤ ਲੋਕ ਹਨ, ਤੁਹਾਡਾ ਦਿਲ ਵੀ ਲੱਗਿਆ ਰਹੇਗਾ। ਇੱਦਾਂ ਕਹਿੰਦੇ ਹੋਏ ਵਿਜੇ ਨੇ ਉਹਨਾਂ ਦੇ ਪੈਰੀਂ ਹੱਥ ਲਾਏ ਤੇ ਉਹਨਾਂ ਨੂੰ ਬਿਰਧ ਆਸ਼ਰਮ ਛੱਡ ਦਿੱਤਾ। ਬਿਰਧ ਆਸ਼ਰਮ ਚੋਂ ਨਿਕਲਦੇ ਹੋਏ ਵਿਜੇ ਦੀਆਂ ਅੱਖਾਂ 'ਚ ਹੰਝੂ ਸੀ, ਪਰ ਫਿਰ ਵੀ ਉਸ ਨੇ ਇੱਕ ਵਾਰ ਵੀ ਮੁੜ ਕੇ ਨਹੀਂ ਦੇਖਿਆ। ਇੱਧਰ ਦੂਜੇ ਪਾਸੇ ਸਮਾਂ ਬੀਤਣ ਦੇ ਨਾਲ-ਨਾਲ ਸ਼ਨੀ ਦੀਆਂ ਬਦਤਮੀਜ਼ੀਆਂ ਹੋਰ ਵੀ ਜ਼ਿਆਦਾ ਵਧਣ ਲੱਗੀਆਂ। ਜਦੋਂ ਵਿਜੇ ਵੀ ਉਸਦੇ ਸੁਭਾਅ ਨਾਲ ਪਰੇਸ਼ਾਨ ਹੋ ਗਿਆ ਤਾਂ ਰਹਿ-ਰਹਿ ਕੇ ਉਹ ਨਾਨੀ ਮਾਂ ਨੂੰ ਯਾਦ ਕਰਦਾ। ਫਿਰ ਇੱਕ ਦਿਨ ਉਸਨੇ ਮਨ ਹੀ ਮਨ ਸੋਚ ਲਿਆ ਕਿ ਉਹ ਬਿਰਧ ਆਸ਼ਰਮ ਤੋਂ ਨਾਨੀ ਮਾਂ ਨੂੰ ਵਾਪਸ ਲੈ ਕੇ ਆਵੇਗਾ ਤੇ ਸ਼ਨੀ ਨੂੰ ਦੱਸੇ ਬਿਨਾਂ ਹੀ ਬਿਰਧ ਆਸ਼ਰਮ ਚਲਿਆ ਗਿਆ। ਪਰੰਤੂ ਜਿੱਦਾਂ ਹੀ ਬਿਰਧ ਆਸ਼ਰਮ 'ਚ ਪਹੁੰਚਿਆ ਤੇ ਨਾਨੀ ਮਾਂ ਨੂੰ ਲੱਭਣ ਲੱਗਾ ਤਾਂ ਇੱਕ ਬਜ਼ੁਰਗ ਵਿਅਕਤੀ ਆਇਆ ਤੇ ਪੁੱਛਣ ਲੱਗਿਆ ਕਿ ਤੁਸੀਂ ਕਿਸ ਨੂੰ ਲੱਭ ਰਹੇ ਹੋ? ਵਿਜੇ ਨੇ ਕਿਹਾ, ਅੰਕਲ ਜੀ, ਮੇਰੀ ਨਾਨੀ ਮਾਂ ਕਲਾਵਤੀ ਜੀ, ਵਿਜੇ ਨੇ ਰੋਂਦੇ ਹੋਏ ਕਿਹਾ। ਤਾਂ ਉਸ ਵਿਅਕਤੀ ਨੇ ਕਿਹਾ, ਬੇਟਾ, ਤੁਸੀਂ ਆਉਣ 'ਚ ਦੇਰ ਕਰ ਦਿੱਤੀ। ਕੀ ਮਤਲਬ? ਵਿਜੇ ਨੇ ਪੁੱਛਿਆ ਤਾਂ ਉਸ ਵਿਅਕਤੀ ਨੇ ਕਿਹਾ ਕਿ ਹੁਣ ਉਹ ਇਸ ਦੁਨੀਆ 'ਚ ਨਹੀਂ ਰਹੇ ਬੇਟਾ। ਇਹ ਸੁਣ ਕੇ ਵਿਜੇ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ। ਜਦੋਂ ਤੁਸੀਂ ਉਸ ਨੂੰ ਇੱਥੇ ਛੱਡ ਕੇ ਗਏ ਸੀ ਤਾਂ ਉਹ ਬਹੁਤ ਰੋਈ ਸੀ, ਬਹੁਤ ਯਾਦ ਕਰਦੀ ਸੀ ਤੈਨੂੰ। ਇੱਥੇ ਆਉਣ ਦੇ ਇੱਕ ਹਫ਼ਤੇ ਬਾਅਦ ਉਸ ਦੀ ਮੌਤ ਹੋ ਗਈ। ਉਹਨਾਂ ਦੀ ਇੱਕ ਹੀ ਆਖਰੀ ਇੱਛਾ ਸੀ ਆਪਣੇ ਪੜਪੋਤੇ ਨੂੰ ਝੋਲੀ 'ਚ ਚੁੱਕਣ ਦੀ।
ਇੱਦਾਂ ਕਹਿੰਦੇ ਹੋਏ ਉਹਨਾਂ ਨੇ ਆਪਣੇ ਪੜਪੋਤੇ ਲਈ ਜਰਾਬਾਂ ਆਪਣੇ ਹੱਥ ਨਾਲ ਤਿਆਰ ਕੀਤੀਆਂ। ਵਿਜੇ ਦੇ ਹੱਥਾਂ ਵਿੱਚ ਉਹ ਜਰਾਬਾਂ ਦਾ ਜੋੜਾ ਦਿੰਦੇ ਹੋਏ ਉਹ ਵਿਅਕਤੀ ਉੱਥੋਂ ਚਲਾ ਗਿਆ। ਇਹ ਗੱਲਾਂ ਸੁਣ ਕੇ ਵਿਜੇ ਇੱਕਦਮ ਸ਼ਾਂਤ ਹੋ ਗਿਆ। ਅੱਜ ਉਸ ਨੂੰ ਅਹਿਸਾਸ ਹੋਇਆ ਸੀ ਕਿ ਉਸ ਤੋਂ ਕਿੰਨਾ ਵੱਡਾ ਪਾਪ ਹੋ ਗਿਆ ਤੇ ਟੁੱਟੇ ਦਿਲ ਨਾਲ ਵਿਜੇ ਬਿਰਧ ਆਸ਼ਰਮ ਤੋਂ ਬਾਹਰ ਨਿਕਲ ਕੇ ਬੱਸ ਅੱਡੇ ਤੇ ਜਾ ਕੇ ਬੈਠ ਗਿਆ ਤੇ ਉੱਚੀ-ਉੱਚੀ ਰੋਣ ਲੱਗਾ, ਨਾਨੀ ਮਾਂ, ਮੈਨੂੰ ਮਾਫ਼ ਕਰ ਦੇਵੋ, ਵਾਪਸ ਆ ਜਾਓ ਨਾਨੀ ਮਾਂ। ਨਾਨੀ ਮਾਂ ਦੁਆਰਾ ਬਣਾਏ ਗਏ ਜਰਾਬਾਂ ਦੇ ਜੋੜੇ ਨੂੰ ਆਪਣੇ ਸੀਨੇ ਨਾਲ ਲਾ ਕੇ ਰੋਈ ਜਾ ਰਿਹਾ ਸੀ। ਅੱਜ ਵਿਜੇ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਚੁੱਕਿਆ ਸੀ, ਪਰੰਤੂ ਹੁਣ ਬਹੁਤ ਦੇਰ ਹੋ ਚੁੱਕੀ ਸੀ। ਉਹ ਆਪਣੇ ਜੀਵਨ ਦਾ ਸਭ ਤੋਂ ਵੱਡਾ ਪਾਪ ਕਰ ਚੁੱਕਾ ਸੀ, ਜਿਸ ਦਾ ਪ੍ਰਾਸ਼ਚਿਤ ਸ਼ਾਇਦ ਨਹੀਂ ਸੀ। ਸਮਾਂ ਬੀਤਣ ਦੇ ਨਾਲ-ਨਾਲ ਵਿਜੇ ਦਾ ਮੁੰਡਾ ਵੀ ਵੱਡਾ ਹੋਣ ਲੱਗਾ। ਉਹ ਦੋਵੇਂ ਉਸ ਨੂੰ ਹਰ ਖੁਸ਼ੀ ਦੇਣਾ ਚਾਹੁੰਦੇ ਸੀ, ਪਰ ਸ਼ਨੀ ਦੇ ਕਾਰਨ ਘਰ 'ਚ ਹਮੇਸ਼ਾ ਲੜਾਈ ਝਗੜਾ ਰਹਿੰਦਾ। ਵਿਜੇ ਨੂੰ ਆਪਣੀ ਗਲਤੀ ਸਮਝ ਆ ਰਹੀ ਸੀ, ਗਲਤੀ ਆਖਰ ਕੀ ਸੀ, ਸ਼ਨੀ ਦੀ ਜਾਂ ਨਾਨੀ ਮਾਂ ਦੀ? ਪਰ ਕਹਿੰਦੇ ਹਨ ਕਿ ਇਨਸਾਨ ਤਾਂ ਆਪਣੇ ਕਰਮਾਂ ਨੂੰ ਭੁੱਲ ਜਾਂਦਾ, ਪਰ ਰੱਬ ਕਦੇ ਨਹੀਂ ਭੁੱਲਦਾ। ਉਸ ਦੇ ਕੋਲ ਹਰ ਇਨਸਾਨ ਦੇ ਕਰਮਾਂ ਦਾ ਹਿਸਾਬ ਹੁੰਦਾ। ਸਮੇਂ ਨੇ ਕਰਵਟ ਬਦਲੀ ਤੇ ਅੱਜ 25 ਸਾਲਾਂ ਦੇ ਬਾਅਦ ਇੱਕ ਵਿਧਵਾ ਔਰਤ ਆਪਣੇ ਬੇਟੇ ਤੇ ਬਹੂ ਤੋਂ ਉਹਨਾਂ ਦੇ ਘਰ ਦੇ ਇੱਕ ਕੋਨੇ 'ਚ ਪਏ ਰਹਿਮ ਦੀ ਭੀਖ ਮੰਗ ਰਹੀ ਸੀ, ਪਰ ਦੋਵਾਂ ਨੇ ਉਹਨਾਂ ਦਾ ਸਮਾਨ ਬਾਹਰ ਸੁੱਟ ਕੇ ਉਹਨਾਂ ਨੂੰ ਘਰੋਂ ਬਾਹਰ ਕੱਢ ਦਿੱਤਾ। ਉਹ ਬੁੱਢੀ ਵਿਧਵਾ ਔਰਤ ਕੋਈ ਹੋਰ ਨਹੀਂ ਸਗੋਂ ਸ਼ਨੀ ਸੀ, ਜਿਸ ਦੇ ਪਤੀ ਵਿਜੇ ਦੀ 5 ਸਾਲ ਪਹਿਲਾਂ ਮੌਤ ਹੋ ਚੁੱਕੀ ਸੀ। ਸ਼ਨੀ ਨੂੰ ਸਮਝ ਆ ਰਿਹਾ ਸੀ ਕਿ ਅੱਜ ਮੈਂ ਉੱਥੇ ਹੀ ਖੜ੍ਹੀ ਹਾਂ ਜਿੱਥੇ ਕੱਲ੍ਹ ਨਾਨੀ ਮਾਂ ਖੜ੍ਹੀ ਸੀ। ਅੱਜ ਉਸ ਨੂੰ ਅਹਿਸਾਸ ਹੋ ਰਿਹਾ ਸੀ ਕਿ ਉਹ ਆਪਣੇ ਦੁਆਰਾ ਕੀਤੇ ਗਏ ਕਰਮਾਂ ਦਾ ਹੀ ਭੋਗ ਰਹੀ ਆ। ਉਹ ਪਾਸੇ ਮੂੰਹ ਕਰਕੇ ਰੋਣ ਲੱਗੀ ਤੇ ਮਾਫ਼ੀ ਮੰਗਣ ਲੱਗੀ, ਨਾਨੀ ਮਾਂ, ਮੈਨੂੰ ਮਾਫ਼ ਕਰ ਦੇ। ਪਰ ਉਸ ਦੀ ਆਵਾਜ਼ ਹੀ ਉਸ ਦੇ ਕੰਨਾਂ ਵਿੱਚ ਵਾਪਸ ਆਉਣ ਲੱਗੀ ਤੇ ਉਸ ਨੂੰ ਸੁਣਾਈ ਦੇਣ ਲੱਗਾ, ਜੈਸੀ ਕਰਨੀ ਵੈਸੀ ਭਰਨੀ। ਸੋ ਦੋਸਤੋ, ਅਸੀਂ ਜਿੱਦਾਂ ਆਪਣੀ ਜ਼ਿੰਦਗੀ 'ਚ ਕਰਦੇ ਹਾਂ, ਉਹ ਕੁਝ ਸਮੇਂ ਬਾਅਦ ਭੋਗਣਾ ਹੀ ਪੈਂਦਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ।